ਇਨਸਾਨੀ ਜ਼ਿੰਦਗੀ ਦੇ 44ਵੇਂ ਸਾਲ ਦਾ ਹਵਾਲ, ਸਾਧੂ ਦਯਾ ਸਿੰਘ ਆਰਫ਼, ਜਿੰਦਗੀ ਬਿਲਾਸ। ਗਈ ਉਮਰ 44ਵੇਂ ਸਾਲ ਦੀ ਏ, ਕਿਉਂ ਮੋੜਿਆ ਮੁਖ ਭਗਵਾਨ ਵੱਲੋਂ? ਤੂੰ ਹੀ ਤੂੰ ਕਦੰਤ ਨਾ ਕਿਹਾ ਮੂੰਹੋਂ, ਗੁੰਗਾ ਹੋ ਗਿਆ ਵੇਖ ਜ਼ੁਬਾਨ ਵੱਲੋਂ। ਕੀਤਾ ਕਦੀ ਸਤਸੰਗ ਨਾ ਸਾਧੂਆਂ ਦਾ, ਬੋਲੇ ਕੰਨ ਹੈ ਕਥਾ ਸੁਣਾਨ ਵੱਲੋਂ। 68 ਤੀਰਥ ਹੁੰਦਿਆਂ ਰਿਹਾ ਮੈਲਾ, ਪਾਪੀ ਵਾਂਝਿਆ ਗਿਆ ਇਸ਼ਨਾਨ ਵੱਲੋਂ। ਜਿਹਦੀ ਕੁਦਰਤਾਂ ਨਾਲ ਕਲਬੂਤ ਘੜਿਆ, ਬੈਠਾ ਮੁਖੜਾ ਮੋੜ ਤਰਖਾਨ ਵੱਲੋਂ। ਦੌਲਤ ਹੁੰਦਿਆਂ ਧਰਮ ਨਾ ਕਰੇ ਪਾਪੀ, ਰੋਕ ਛੱਡਿਆ ਹੱਥ ਨੂੰ ਦਾਨ ਵੱਲੋਂ। ਹੋਇਆ ਨਹੀਂ ਵਿਵੇਕ ਬੈਰਾਗ ਪੈਦਾ, ਕਰੇ ਕਿਸ ਤਰ੍ਹਾਂ ਤਰਕ ਜਹਾਨ ਵੱਲੋਂ। ਉੱਪਰ ਏਸ ਦੇ ਤਿਮਰ ਆਵਰਣ ਛਾਇਆ, ਵਾਂਝੀ ਆਤਮਾ ਬ੍ਰਹਮ ਗਿਆਨ ਵੱਲੋਂ। ਕਿਸੇ ਨਾਲ ਨਾ ਖਲਕ ਦੀ ਬਾਤ ਕੀਤੀ, ਸੋਹਬਤ ਗਈ ਹਿੰਦੂ ਮੁਸਲਮਾਨ ਵੱਲੋਂ। ਪਵੇ ਦਿਰਹਮ ਕਰੋੜ ਦਾ ਰੋਜ਼ ਘਾਟਾ, ਕੋਈ ਖ਼ਬਰ ਨਾ ਨਫੇ ਨੁਕਸਾਨ ਵੱਲੋਂ। ਆਏ ਰਹਿਮ ਨਾ ਰੱਬ ਦੀ ਖਲਕ ਉੱਤੇ, ਡਰਿਆ ਜਰਾ ਨਾ ਕਦੀ ਰਹਿਮਾਨ ਵੱਲੋਂ। ਬੱਧਾ ਲੱਕ ਹਰਾਮ ਤੇ ਜ਼ਾਲਮਾਂ ਓਏ, ਕਸਮ ਚੁੱਕ ਲਈ ਸਿਦਕ ਈਮਾਨ ਵੱਲੋਂ। ਬਦਅਤ ਸ਼ਿਰਕ ਦੀ ਕਰੇ ਤਫਸੀਰ ਸਾਰੀ, ਦੇ ਇਸਤਨਾਕ ਨਾ ਇਲਮ ਕੁਰਾਨ ਵੱਲੋਂ। ਆਖੇ ਕੌਣ ਮੇਰੇ ਵਰਗਾ ਵਿੱਚ ਦੁਨੀਆ, ਭਰਿਆ ਫਖਰ ਤੇ ਕਿਬਰ ਗੁਮਾਨ ਵੱਲੋਂ। ਜਾਹਲ ਮਤ ਪਰਤੀਤ ਨਾ ਪਤ ਕੋਈ, ਭਲੇ ਬੁਰੇ ਦੀ ਪਰਖ ਪਛਾਣ ਵੱਲੋਂ। ਦਇਆ ਸਿੰਘ ਨਾ ਰੱਬ ਨੂੰ ਦੋਸ਼ ਕੋਈ, ਬਸ ਵਿਗੜਦੀ ਗੱਲ ਇਨਸਾਨ ਵੱਲੋਂ। ਦਇਆ ਸਿੰਘ ਨਾ ਰੱਬ ਨੂੰ ਦੋਸ਼ ਕੋਈ, ਬਸ ਵਿਗੜਦੀ ਗੱਲ ਇਨਸਾਨ ਵੱਲੋਂ।